ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਦੇ ਹਾਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਬਾਰੇ, ਜਿਨ੍ਹਾਂ ਨੇ ਪੰਜਾਬ ਦੀ ਸਿਆਸਤ ਨੂੰ ਪੂਰੀ ਤਰ੍ਹਾਂ ਭਖਾ ਕੇ ਰੱਖ ਦਿੱਤਾ ਗਾ, ਪੂਰੀ ਤਰ੍ਹਾਂ ਤੇਜ਼ ਕਰ ਦਿੱਤਾ ਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਏ ਦੀ। 25 ਜੂਨ ਨੂੰ ਬਿਕਰਮ ਸਿੰਘ ਮਜੀਠੀਏ ਨੂੰ ਸਰਕਾਰ ਨੇ ਗ੍ਰਿਫਤਾਰ ਕੀਤਾ ਸੀਗਾ। ਗ੍ਰਿਫਤਾਰ ਕਰਨ ਤੋਂ ਬਾਅਦ ਵਿਜੀਲੈਂਸ ਥਾਂ ਥਾਂ 'ਤੇ ਉਹਨਾਂ ਨੂੰ ਲੈ ਕੇ ਛਾਪੇਮਾਰੀ ਕਰ ਰਿਹਾ, ਕਦੇ ਇੱਧਰ ਵਗ ਗਏ, ਕਦੇ ਇੱਧਰ, ਕਦੇ ਹਿਮਾਚਲ, ਕਦੇ ਉਹਨਾਂ ਦੇ ਦਫ਼ਤਰ 'ਚ। ਤੇ ਹੁਣ ਜਿਹੜੀ ਉਹਨਾਂ ਦੀ ਪਤਨੀ ਹੈਗੀ, ਵਿਧਾਇਕ ਉਹਨਾਂ ਦੀ ਪਤਨੀ ਗਨੀਵ ਕੌਰ, ਗਨੀਵ ਕੌਰ ਨੂੰ ਦਫ਼ਤਰ ਵਿੱਚ ਜਾਣ ਤੋਂ ਸਰਕਾਰ ਨੇ ਪੂਰੀ ਤਰ੍ਹਾਂ ਰੋਕ ਦਿੱਤਾ ਗਾ ਤੇ ਪੁਲਿਸ ਪ੍ਰਸ਼ਾਸਨ ਮੂਹਰੇ ਆ ਕੇ ਖੜ੍ਹ ਗਿਆ ਸੀ, ਕਹਿੰਦੇ ਤੁਸੀਂ ਆਪਦੇ ਦਫ਼ਤਰ ਵਿੱਚ ਨਹੀਂ ਜਾ ਸਕਦੇ। ਉਹਨਾਂ ਨੇ ਵੀ ਅੱਗੋਂ ਸਵਾਲ ਕੀਤੇ ਪੁਲਿਸ ਨੂੰ ਵੀ ਦੱਸੋ ਤੁਹਾਡੇ ਕੋਲੇ ਕੀ ਸਬੂਤ ਆ ਵੀ ਮੈਂ ਆਪਦੇ ਦਫ਼ਤਰ ਦੇ ਵਿੱਚ ਨਹੀਂ ਜਾ ਸਕਦੀ। ਤਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਡੀ ਡਿਊਟੀ ਆ, ਤੁਸੀਂ ਨਹੀਂ ਜਾ ਸਕਦੇ। ਤੇ ਫਿਰ ਉਹਨਾਂ ਨੇ ਪੁਲਿਸ ਦੀ ਗੱਲ ਮੰਨੀ ਤੇ ਉਹ ਦਫ਼ਤਰ ਦੇ ਬਾਹਰ ਬੈਠ ਗਏ ਤੇ ਦਫ਼ਤਰ ਦੇ ਅੰਦਰ ਨਹੀਂ ਗਏ। ਇਸ ਤੋਂ ਇਲਾਵਾ ਬਈ ਉਹਨਾਂ ਨੇ ਇੱਕ ਇਹ ਗੱਲ ਵੀ ਕਹੀ ਆ ਵੀ ਸਰਕਾਰ ਕਹਿ ਰਹੀ ਹੈ ਕਿ ਮਜੀਠੀਏ ਉੱਤੇ ਨਸ਼ੇ ਦਾ ਪਰਚਾ ਹੋਇਆ ਗਾ, ਪਰ ਉਹ ਸੱਚ ਕਹਿ ਰਹੇ ਨੇਗੇ। ਮਜੀਠੀਏ ਉੱਤੇ ਨਸ਼ੇ ਦਾ ਪਰਚਾ ਨਹੀਂ ਹੋਇਆ, ਉਹਨਾਂ ਉੱਤੇ ਪਰਚਾ ਹੋਇਆ ਗਾ ਆਮਦਨ ਤੋਂ ਵੱਧ ਜਾਇਦਾਦ ਰੱਖਣ ਦਾ। ਉਹਨਾਂ ਕੋਲੇ 540 ਕਰੋੜ ਦੀ ਜਾਇਦਾਦ ਆ ਗਈ ਤੇ ਉਹ ਪਰਚਾ ਹੋਇਆ ਉਹਨਾਂ 'ਤੇ, ਤੇ ਉਹਨਾਂ ਨੂੰ ਰਿਮਾਂਡ 'ਤੇ ਲੈਤਾ ਹੋਇਆ 7 ਦਿਨਾਂ ਵਾਸਤੇ। ਸਰਕਾਰ ਕਹਿ ਰਹੀ ਆ, ਪੁੱਛ ਰਹੀ ਆ ਵਿਜੀਲੈਂਸ ਵੀ ਇੰਨੀ ਆਮਦਨ ਕਿੱਥੋਂ ਆਈ, ਇੰਨੇ ਘਰ, ਲੈਪਟਾਪ, ਗੱਡੀਆਂ, ਮੋਬਾਇਲ, ਹੋਰ ਜ਼ਮੀਨ ਜਾਇਦਾਦਾਂ ਬਾਰੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈਗੀ। ਤੇ ਪਰ ਸਰਕਾਰ ਲੋਕਾਂ ਨੂੰ ਕੀ ਦੱਸ ਰਹੀ ਹੈ? ਪੰਜਾਬ ਦਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਕਹਿ ਰਹੀ ਹੈ ਵੀ ਅਸੀਂ ਤਾਂ ਨਸ਼ੇ ਦਾ ਪਰਚਾ ਕੀਤਾ ਗਾ। ਤੇ ਇਹ ਕਹਿ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਆਪਦੇ ਨਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਤਾਂ ਜੋ ਅੱਗੇ ਜਾ ਕੇ ਉਹਨਾਂ ਤੋਂ ਫਾਇਦਾ ਲਿੱਤਾ ਜਾਵੇ, ਵੀ ਸਾਡੀ ਸਰਕਾਰ ਝਾੜੂ ਵਾਲਿਆਂ ਦੀ ਦੁਬਾਰੇ ਬਣ ਜੇ। ਲੋਕਾਂ ਨੂੰ ਪੂਰੀ ਤਰ੍ਹਾਂ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। ਤੇ ਹੁਣ ਆਪਾਂ ਅੱਗੇ ਗੱਲ ਤੋਰਦੇ ਹਾਂ। ਦੂਜਾ ਮਸਲਾ ਹੈਗਾ ਗਾ ਜਿਹੜਾ ਮਾਨਸਾ ਦਾ ਐਮਐਲਏ ਹੈਗਾ ਵਿਜੇ ਸਿੰਗਲਾ। ਜਦੋਂ 2022 ਵਿੱਚ ਸਰਕਾਰ ਬਣੀ ਸੀਗੀ ਝਾੜੂ ਦੀ, ਆਮ ਆਦਮੀ ਪਾਰਟੀ ਦੀ, ਤਾਂ ਮਾਨਸਾ ਦੇ ਐਮਐਲਏ ਨੂੰ ਉਸ ਸਮੇਂ ਪੰਜਾਬ ਦਾ ਸਿਹਤ ਮੰਤਰੀ ਬਣਾਇਆ ਗਿਆ ਸੀਗਾ। ਤੇ ਸਿਹਤ ਮੰਤਰੀ ਬਣਨ ਤੋਂ ਕੁਝ ਸਮੇਂ ਬਾਅਦ ਭਗਵੰਤ ਮਾਨ ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਨੇ ਮੌਜੂਦਾ, ਉਹਨਾਂ ਨੇ ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਅਧੀਨ ਫੜ ਲਿਆ ਸੀਗਾ। ਤੇ ਉਹਨਾਂ ਦਾ ਕਹਿਣਾ ਸੀਗਾ ਮੁੱਖ ਮੰਤਰੀ ਜੀ ਦਾ ਵੀ ਮੈਂ ਵਿਜੇ ਸਿੰਗਲਾ ਜੀ ਰਿਸ਼ਵਤ ਖਾਂਦੇ ਸੀ, ਭ੍ਰਿਸ਼ਟਾਚਾਰ ਕਰਦੇ ਸੀ ਟੈਂਡਰਾਂ ਤੋਂ।
ਵੀ। ਤੇ ਮੈਨੂੰ ਪਤਾ ਲੱਗਿਆ ਆਪਦੇ ਮੁਲਾਜ਼ਮਾਂ ਤੋਂ, ਤੇ ਇਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਸਰਕਾਰ, ਨਾ ਵਿਰੋਧੀਆਂ ਨੂੰ ਪਤਾ, ਨਾ ਮੀਡੀਆ ਨੂੰ ਪਤਾ। ਮੈਨੂੰ ਮੇਰੇ ਮੁਲਾਜ਼ਮਾਂ ਨੇ ਦੱਸਿਆ ਵੀ ਵਿਜੇ ਸਿੰਗਲਾ ਰਿਸ਼ਵਤ ਮੰਗਦਾ ਗਾ, ਪੈਸੇ ਖਾਂਦਾ ਗਾ ਵਿੱਚੋਂ। ਤੇ ਇਸ ਕਰਕੇ ਕਹਿੰਦੇ ਮੈਂ ਵੀ ਵਿਜੇ ਸਿੰਗਲੇ ਨੂੰ ਬੁਲਾਇਆ ਕੋਲੇ, ਤੇ ਵਿਜੇ ਸਿੰਗਲਾ ਕਹਿੰਦੇ ਸਾਰੀ ਗੱਲਬਾਤ ਮੰਨ ਗਿਆ। ਤੇ ਇਸ ਤੋਂ ਬਾਅਦ ਉਹਨਾਂ 'ਤੇ ਕਹਿੰਦੇ ਮੈਂ ਕਾਰਵਾਈ ਕਰ ਰਿਹਾ ਗਾ। ਤੇ ਉਸ ਸਮੇਂ ਇਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਗਿਆ ਸੀ ਤੇ ਕੁਝ ਸਮੇਂ ਬਾਅਦ ਇਹ ਜ਼ਮਾਨਤ 'ਤੇ ਬਾਹਰ ਆ ਗਏ ਸੀਗੇ। ਤੇ ਉਹ ਕੇਸ ਹਜੇ ਤੱਕ ਚੱਲਦਾ ਰਿਹਾ, ਕਾਫੀ ਟਾਈਮ ਚੱਲਿਆ। ਤੇ ਹੁਣ ਆਹ ਦੇਖੋ ਕੇਸ ਦਾ ਕੀ ਨਿਕਲਿਆ। ਪੁਲਿਸ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ, ਭਾਵ ਵੀ ਉਹਨਾਂ ਨੂੰ ਦੋਸ਼ਾਂ 'ਚੋਂ ਬਰੀ ਕਰ ਦਿੱਤਾ ਗਾ। ਤੇ ਇਹਦੇ ਵਿੱਚ ਹੁਣ ਦੱਸੋ ਕੌਣ ਜ਼ਿੰਮੇਵਾਰ ਹੈਗਾ? ਉਹਨਾਂ ਨੂੰ ਮੰਤਰੀ ਪਦ ਤੋਂ ਲਾਹਿਆ ਗਿਆ, ਵਿਜੇ ਸਿੰਗਲਾ ਨੂੰ ਜੇਲ੍ਹ ਵਿੱਚ ਭੇਜਿਆ ਗਿਆ। ਮੁੱਖ ਮੰਤਰੀ ਦਾ ਕਹਿਣਾ ਸੀ ਮੈਂ ਆਪ ਗਵਾਹ ਗਾ, ਤੇ ਨਿਕਲਿਆ ਕੀ ਆ? ਅਗਲਾ ਬਰੀ ਹੋ ਗਿਆ। ਹੁਣ ਇਹਦੇ ਵਿੱਚ ਦੋਸ਼ੀ ਕੌਣ ਹੈਗਾ? ਪੰਜਾਬ ਦਾ ਮੁੱਖ ਮੰਤਰੀ ਹੈਗਾ ਜਾਂ ਵਿਜੇ ਸਿੰਗਲਾ ਗਾ ਜਾਂ ਕੌਣ ਹੈਗਾ? ਤੁਸੀਂ ਆਪ ਹੀ ਦੇਖ ਲਓ। ਇਹ ਉਸ ਸਮੇਂ ਖੇਡਿਆ ਗਿਆ ਇੱਕ ਸਿਆਸੀ ਸਟੰਟ ਸੀ ਸਰਕਾਰ ਵੱਲੋਂ। ਸਰਕਾਰ ਦਾ ਕਹਿਣਾ ਸੀਗਾ, ਲੋਕਾਂ ਦੇ ਪ੍ਰਭਾਵ ਪਾਉਣਾ ਚਾਹੁੰਦੀ ਸੀ ਸਰਕਾਰ ਵੀ ਅਸੀਂ ਤਾਂ ਆਪਦਿਆਂ ਨੂੰ ਨਹੀਂ ਬਖਸ਼ਦੇ, ਜੇ ਕੋਈ ਪੈਸਾ ਖਾਂਦਾ ਗਾ ਤਾਂ ਵਿਰੋਧੀਆਂ ਨੂੰ ਕਿਵੇਂ ਬਖਸ਼ਾਂਗੇ। ਇਸ ਤੋਂ ਬਾਅਦ ਜੀ ਹੁਣ ਅਗਲਾ ਮਸਲਾ। ਅਗਲੇ ਮਸਲੇ ਵਿੱਚ ਪੰਜਾਬ ਸਰਕਾਰ ਵੱਲੋਂ ਹੁਣੇ ਹੀ ਅੱਜ ਕੱਲ੍ਹ ਹੀ 85 ਕਰੋੜ ਰੁਪਏ ਦਾ ਕਰਜ਼ਾ ਲਿੱਤਾ ਗਿਆ ਗਾ। 85 ਕਰੋੜ ਰੁਪਏ ਦਾ ਕਰਜ਼ਾ, ਜਿਹੜਾ 2026 ਤੱਕ 4 ਲੱਖ ਕਰੋੜ ਰੁਪਏ ਦਾ ਬਣ ਜਾਵੇਗਾ। 4 ਲੱਖ ਕਰੋੜ ਦਾ ਕਰਜ਼ਾ ਬਣ ਜਾਵੇਗਾ। ਇਸ ਕਰਜ਼ੇ ਦੇ ਹੱਲ ਕਰਨ ਵਾਸਤੇ ਕੇਜਰੀਵਾਲ ਪਹਿਲਾਂ ਕਹਿੰਦਾ ਸੀਗਾ ਵੀ ਮੈਂ ਪੰਜਾਬ ਨੂੰ, ਸਰਕਾਰ ਬਣਨ ਤੋਂ ਪਹਿਲਾਂ ਕਹਿੰਦਾ ਸੀਗਾ ਵੀ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੂੰਗਾ, ਪੰਜਾਬ ਵਿੱਚੋਂ ਕਰਜ਼ਾ ਖਤਮ ਕਰ ਦੂੰਗਾ। ਪਰ ਨਿਕਲਿਆ ਕੀ ਆ? ਆਹ ਦੇਖੋ, ਪੰਜਾਬ ਉੱਤੇ ਕਰਜ਼ਾ ਵੱਧਦਾ ਜਾ ਰਿਹਾ ਹੈਗਾ, ਵੱਧਦਾ ਹੀ ਜਾ ਰਿਹਾ ਹੈਗਾ, ਭਾਰ ਵੱਧਦਾ ਹੀ ਜਾਂਦਾ ਗਾ। ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਕਰਜ਼ਾ ਮੁਕਤ ਕਦੇ ਹੋ ਸਕੂਗਾ, ਕਿਉਂਕਿ ਭਗਵੰਤ ਮਾਨ ਨੇ ਇੰਨੀਆਂ ਮਸ਼ਹੂਰੀਆਂ ਕੀਤੀਆਂ ਨੇ, ਇੰਨੇ ਝੂਟੇ ਦਵਾਏ ਨੇ ਕੇਜਰੀਵਾਲ ਨੂੰ ਜਹਾਜ਼ ਦੇ ਵਿੱਚ, ਉਹਦਾ ਕਰਜ਼ਾ ਹੁਣ ਸਾਰੇ ਪੰਜਾਬ ਨੂੰ ਚੱਕਣਾ ਪਊਗਾ। ਕਿੰਨੇ ਪੋਸਟਰ ਲਾਏ ਨੇਗੇ, ਕਿੰਨਾ ਪ੍ਰਚਾਰ ਕੀਤਾ ਖਬਰਾਂ ਦਾ, ਅਖਬਾਰਾਂ ਵਾਲਿਆਂ ਨੂੰ, ਮੀਡੀਆ ਵਾਲਿਆਂ ਨੂੰ ਪੈਸੇ ਦਿੱਤੇ ਨੇ, ਕਿੰਨਾ ਕੁਛ ਕਰਿਆ ਨੇ। ਤੇ ਅੱਜ ਪੰਜਾਬ ਸਿਰ 4 ਲੱਖ ਕਰੋੜ ਦਾ ਕਰਜ਼ਾ ਹੋ ਜਾਊਗਾ 2026 ਤੱਕ। ਹਜੇ ਐ ਨਹੀਂ ਪਤਾ ਹੋਰ ਕਿੰਨਾ ਕਰਜ਼ਾ ਚੱਕੂ ਇਹ ਸਰਕਾਰ। ਤੇ ਇਹ ਸਰਕਾਰ ਜੋ ਵਾਅਦੇ ਲੈ ਕੇ ਆਈ, ਕਹਿ ਕੇ ਆਈ ਸੀ ਗੱਲਾਂ, ਉਹਨਾਂ 'ਤੇ ਖਰੀ ਨਹੀਂ ਉਤਰੀ। ਸੋ ਪੰਜਾਬ 'ਤੇ ਕਰਜ਼ਾ ਵੱਧਦਾ ਹੀ ਜਾਂਦਾ ਗਾ।
ਸੋ ਇਹ ਸੀ ਜੀ ਮੇਰੇ ਕੁਝ ਵਿਚਾਰ ਜੋ ਪੰਜਾਬ ਵਿੱਚ ਚੱਲ ਰਹੇ ਨੇ ਮਸਲੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟਾਂ ਵਿੱਚ ਆਪਦੀ ਰਾਏ ਵੀ ਜ਼ਰੂਰ ਦੇ ਦਿਓ। ਤੇ ਫਿਰ ਹਾਜ਼ਰ ਹੋਵਾਂਗੇ ਕੋਈ ਹੋਰ ਵੀਡੀਓ ਲੈ ਕੇ ਕਿਸੇ ਮਸਲੇ ਤੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।